ਬਹੁਤ ਵੱਡੀ ਘਟਨਾ ਹੋਈ ਆ ਬਾਈ ਜੀ, ਅਸਮਾਨੀ ਬਿਜਲੀ ਗਿਰੀ ਆ, ਜਾਣੀ ਕਿ ਜਿੱਥੇ ਗਿਰੀ ਹੈ ਉਹ ਜਗ੍ਹਾ ਪੂਰੀ ਉਹ ਪਾੜ ਕੇ ਰੱਖਤੀ ਬਾਈ ਜੀ, ਤੇ ਪੂਰੇ ਪਿੰਡ ਦੇ ਵਿੱਚ ਚਾਨਣ ਹੋ ਗਿਆ ਸੀ ਉਸ ਟਾਈਮ। ਦੋ ਕੁ ਵਜੇ ਦਾ ਟਾਈਮ ਦੱਸਿਆ ਜਾਂਦਾ ਬਾਈ, ਕੱਲ੍ਹ ਦੀ ਘਟਨਾ ਬਾਈ ਦੇ ਦੱਸਣ ਦੀ ਮ- ਮੁਤਾਬਕ। ਤੇ ਤੁਹਾਨੂੰ ਉਹ ਜਗ੍ਹਾ ਵੀ ਦਿਖਾਵਾਂਗੇ ਬਾਈ ਜਿੱਥੇ ਬਿਜਲੀ ਗਿਰੀ ਆ, ਪੂਰੀ ਉਹ ਪਾੜ ਕੇ ਰੱਖਤੀ ਬਾਈ। ਬਹੁਤ ਪਰਮਾਤਮਾ ਦੀ ਮਿਹਰ ਹੋਈ ਆ ਇਸ ਪਿੰਡ ਤੇ ਬਾਈ। ਕੱਲ੍ਹ ਦੀ ਘਟਨਾ ਇਹ, ਤੁਹਾਨੂੰ ਸਾਰਾ ਕੁਝ ਦਿਖਾਉਂਦੇ ਆ ਬਾਈ ਤੇ ਤੁਹਾਡੀ ਬਾਈ ਨਾਲ ਵੀ ਗੱਲ ਕਰਵਾਉਂਦੇ ਆ। ਤਾਂ ਜਿੰਨੇ ਵੀ ਭਰਾ ਆਪਣੇ ਨਾਲ ਬਾਈ ਜੁੜੇ ਹੋਏ ਨੇ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਮੇਰੇ ਸਾਰੇ ਭਰਾ। ਤੇ ਆਜੋ ਤੁਹਾਨੂੰ ਪੂਰੀ ਜਾਣਕਾਰੀ ਦਿੰਦਾ ਬਾਈ। ਆਹ ਦੱਸੀਂ ਵੀਰੇ।
ਇਹ ਡੇਢ ਤੋਂ ਦੋ ਕੁ ਵਜੇ ਦੀ ਘਟਨਾ ਲਗਭਗ। ਮੈਂ ਤਾਂ ਫਿਲਹਾਲ ਘਰ ਨਹੀਂ ਸੀ ਤੇ ਮੈਂ ਗਿਆ ਹੋਇਆ ਸੀ, ਮੈਂ ਮਨਾਲੀ ਸਾਈਡ ਸੀ।
ਠੀਕ ਆ ਵੀਰੇ।
ਤੇ ਮੈਨੂੰ ਜਦੋਂ ਹੀ ਘਰੋਂ ਫੋਨ ਆਇਆ, ਮੈਨੂੰ ਘੰਟੇ ਡੇਢ ਘੰਟੇ ਬਾਅਦ ਪਤਾ ਲੱਗਿਆ, ਕਿਉਂਕਿ ਮੀਂਹ ਪੈ ਰਿਹਾ ਸੀ। ਘਰਦਿਆਂ ਨੂੰ ਵੀ ਥੱਲੇ ਆਏ ਸੀਗਾ ਵੀ ਵੀ ਕਿਤੇ ਬਿਜਲੀ ਪੈ ਗਈ, ਇਹ ਨਹੀਂ ਸੀ ਪਤਾ ਵੀ ਆਪਣੀ ਕੋਠੇ ਤੇ ਪੈ ਗਈ ਆ।
ਆਪਣੀ ਪਈ ਆ। ਠੀਕ ਹੈ ਵੀਰੇ।
ਜਦੋਂ ਆਲੇ ਦੁਆਲੇ ਬਾਹਰ ਰੌਲਾ ਪੈਣ ਲੱਗਿਆ ਹੌਲੀ ਹੌਲੀ ਵੀ ਬਿਜਲੀ ਪੈ ਗਈ, ਬਿਜਲੀ ਪੈ ਗਈ, ਜਦੋਂ ਘਰ ਦੇ ਬਾਹਰ ਨਿਕਲੇ ਥੋੜ੍ਹੀ ਬਾਰਿਸ਼ ਘਟੀ, ਫਿਰ ਲੋਕਾਂ ਤੋਂ ਪਤਾ ਲੱਗਿਆ ਵੀ ਆਪਣੇ ਘਰ 'ਤੇ ਬਿਜਲੀ ਜਿਹੜੀ ਪੈ ਗਈ।
ਹਾਂਜੀ,
ਬਿਜਲੀ ਬਹੁਤ ਜ਼ਿਆਦਾ ਯਾਨੀ ਭਿਆਨਕ ਪਈ ਸੀਗੀ, ਬਹੁਤ ਜ਼ਿਆਦਾ ਭਿਆਨਕ ਪਈ ਸੀ। ਜਿਹੜੇ ਜਿਹੜੇ ਲੋਕ ਬਰਾਂਡਿਆਂ 'ਚ ਬੈਠੇ ਸੀਗੇ, ਜਿਨ੍ਹਾਂ ਨੇ ਉਹ ਦੇਖਿਆ, ਮਤਲਬ ਬਾਰਿਸ਼ 'ਚ ਬੈਠ ਜਾਂਦਾ ਬੰਦਾ ਬਾਹਰ ਆਪਣੇ ਘਰ ਦੇ ਬਰਾਂਡੇ 'ਚ, ਵੀ ਇੰਨਾ ਜ਼ਿਆਦਾ ਚਾਨਣਾ ਹੋ ਗਿਆ ਸੀ ਵੀ ਲੋਕ ਛੱਡ ਕੇ ਅੰਦਰ ਬਾਹਰ ਭੱਜਣ ਲੱਗ ਗਏ ਸੀ, ਹਫੜਾ ਦਫੜੀ ਮੱਚ ਗਈ ਸੀ ਵੀ ਪਤਾ ਨਹੀਂ ਕੀ ਹੋ ਗਿਆ।
ਹਾਂਜੀ, ਹਾਂਜੀ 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 ਅੱਛਾ ਜੀ, ਠੀਕ ਹੈ ਵੀਰੇ।
ਅਤੇ ਇੱਥੋਂ ਲਗਭਗ ਆਪਣੀ ਡੇਢ ਕੁ ਕਿਲੋਮੀਟਰ 'ਤੇ ਮੋਟਰ ਵੀ ਆ ਅਤੇ ਭਈਆ ਆਪਣਾ ਮੋਟਰ 'ਤੇ ਸੀ।
ਯਾਨੀ ਕਿ ਮੋਟਰ ਤੋਂ ਇੱਥੇ ਦਿਖਿਆ ਇੰਨਾ
ਹਾਂ, ਭਈਏ ਨੇ, ਭਈਆ ਕਹਿੰਦਾ ਵੀ ਉੱਥੋਂ ਇਹ ਲੱਗਿਆ ਵੀ ਪਿੰਡ ਪਤਾ ਨਹੀਂ ਕੀ ਹੋ ਗਿਆ, ਵੀ ਇੰਨਾ ਚਾਨਣਾ ਹੋ ਗਿਆ ਇੱਕ ਵਾਰੀ।
ਹੈ।
ਹਾਂ, ਇੱਕ ਵਾਰੀ ਦਿਖਣੋਂ ਹਟ ਗਿਆ, ਪੂਰਾ ਚਿੱਟਾ ਹੋ ਕੇ ਪੂਰਾ ਦਿਨ ਚੜ੍ਹ ਗਿਆ।
ਅੱਛਾ ਬਾਈ, ਪੂਰਾ ਦਿਨ ਚੜ੍ਹਤਾ ਹੈ। ਤੇ ਤੁਹਾਨੂੰ ਦਿਖਾਉਂਦੇ ਆ ਬਾਈ ਵੀ ਕੀ ਨੁਕਸਾਨ ਹੋਇਆ। ਅਸੀਂ ਇਸ ਟਾਈਮ ਬਾਈ ਦੀ ਕੋਠੀ ਦੇ ਉੱਪਰ ਖੜੇ ਆ ਤੇ ਬਾਈ ਲਿਆਈ ਮਾੜਾ ਜਿਹਾ ਕੈਮਰਾ ਤੇ ਤੁਹਾਨੂੰ ਦਿਖਾਉਂਦੇ ਆ ਬਾਈ। ਇੱਧਰੋਂ ਜਮੀ ਪਾੜ ਕੇ ਰੱਖਤਾ, ਜਿਹੜੀ ਬਾਹਰਲੀ ਸਾਈਡ ਆ ਨਾ ਉੱਪਰੋਂ ਜਮੀ ਪਾੜਤਾ। ਤੁਹਾਨੂੰ ਦਿਖਾ ਵੀ ਦਿੰਨੇ ਆ ਬਾਈ ਤੇ ਆਜੋ ਤੁਹਾਨੂੰ ਦਿਖਾਉਂਦੇ ਆ। ਤੇ ਤੁਹਾਨੂੰ ਦਿਖਾਉਂਦੇ ਆ ਬਾਈ ਜੀ ਕੀ ਨੁਕਸਾਨ ਹੋਇਆ। ਯਾਨੀ ਕਿ ਉੱਪਰਲਾ ਜੰਗਲਾ ਤਾਂ ਜਮੀ ਹੀ ਪਾੜਤਾ ਬਾਈ, ਇੱਕ ਸਾਈਡ ਜਿਹੜੀ ਉੱਪਰਲੀ ਆ, ਆਹ ਆਹ ਦੇਖੋ ਕਿੱਥੇ ਆ ਬਾਈ, ਆਹ ਸਾਈਡ ਆ ਨਾ, ਆਹ ਸਾਈਡ ਆ ਬਾਈ, ਦੇਖੋ ਆਹ ਆਹ ਠੀਕ ਆ,
ਇੱਥੋਂ ਬਈ ਸ਼ੁਰੂ ਹੋਈ ਆ ਬਿਜਲੀ ਪੈਣੀ, ਇੱਥੋਂ ਇੱਟ ਵੀ ਕੱਢਤੀ ਆ, ਪਲਾਸਟਰ ਵੀ ਸਾਰਾ ਕੱਢਤਾ, ਫਿਰ ਇੱਥੋਂ ਆਏ ਇੱਦਾਂ ਘੁੰਮ ਕੇ ਫਿਰ ਆਹ ਸਾਈਡ ਸਾਰਾ ਦਿੱਤਾ,
ਤੇ ਸਾਰਾ ਜਾਣੀ ਕਿ ਬਾਈ ਆ ਤੂੰ ਤੁਸੀਂ ਜਿੱਥੇ ਤੱਕ ਦੇਖਦੇ ਹੋ ਆਹ ਆਹ ਸਾਰਾ ਹੀ ਪਾੜਤਾ ਬਾਈ ਜੰਗਲਾ ਉੱਪਰੋਂ। ਆਹ ਦੇਖੋ, ਆਹ ਤੁਹਾਨੂੰ ਗਾਹਾਂ ਵੀ ਦਿਖਾ ਦਿੰਦੇ ਆ ਬਾਈ, ਆਹ ਜਮਾ ਹੀ ਪਾੜਤਾ, ਆਹ ਦੇਖੋ। ਤਾਂ ਬਹੁਤ ਬੜੀ ਬਚਤ ਹੋਈ ਆ ਬਾਈ, ਆਲੇ ਦੁਆਲੇ ਘਰ ਵੀ ਨੇ ਇੱਥੇ ਤੇ ਬਾਈ ਉਹਨਾਂ ਦੀ ਕੋਠੀ ਪਾਈ ਹੋਈ ਆ ਤੇ ਅਸਮ ਅਸਮਾਨੀ ਬਿਜਲੀ ਗਿਰੀ ਆ ਬਾਈ। ਬਹੁਤ ਜਾਣੀ ਕਿ ਜਗ੍ਹਾ ਕਹਿ ਸਕਦੇ ਆ ਸਾਰੇ ਪਿੰਡ ਨੂੰ ਉੱਚਾ ਬਾਈ ਉਹਨਾਂ ਦਾ, ਤਾਂ ਬਹੁਤ ਵੱਡੀ ਬਚਤ ਹੋਈ ਆ ਬਾਈ ਜੀ। ਤਾਂ ਇੱਧਰੋਂ ਆਹ ਸਾਈਡ ਤੋਂ ਵੀਰੇ ਸਾਰਾ ਹੀ ਪਾੜਤਾ ਹੈ ਨਾ, ਆਹ ਦੇਖ ਲਓ ਕਿੱਡਾ ਲੰਬਾ ਜੰਗਲਾ ਬਾਈ ਜੀ, ਸਾਰਾ ਹੀ ਪਾੜਤਾ।
ਸਿਰੇ ਤੱਕ ਚਲਿਆ ਗਿਆ ਬਈ। ਨਹੀਂ, ਸਾਰੀ ਸਾਰੀ ਤੇੜ ਆ ਉਹ ਸਿਰੇ ਤੱਕ ਜਾਂਦੀ।
ਆਹ ਦੇਖ ਲਓ, ਆਹ ਸਿਰੇ ਤੱਕ ਆ, ਸਾਰਾ ਹੀ ਪਾੜ ਕੇ ਰੱਖਤਾ ਬਾਈ। ਚਲੋ ਇੱਕ ਬਚਤ ਵੀ ਹੋਈ ਆ ਵੀ ਸਹੀ ਗੱਲ ਆ।
ਹਾਂ, ਇਹ ਪਰਮਾਤਮਾ ਦੀ ਬਹੁਤ ਕਿਰਪਾ ਰਹੀ ਹੈ।
ਤੇ ਬਾਈ ਦਾ ਦੱਸਣਾ ਕਿ ਇਹਨਾਂ ਦੀ ਮੋਟਰ ਪੈਂਦੀ ਆ ਬਾਈ ਉਹ ਸਾਹਮਣੇ ਇੱਥੋਂ, ਤੇ ਮੋਟਰ ਤੋਂ ਦਿਖਿਆ। ਤੇ ਭਈਆ ਦਾ ਦੱਸਣ ਦਾ ਵੀ ਦਿਨ ਦਿਨ ਚੜ੍ਹਤਾ ਬਾਈ, ਜਿਵੇਂ ਪੂਰੀ ਆਪਣੇ ਧੁੱਪ ਚੜ੍ਹੀ ਹੁੰਦੀ ਆ ਨਾ ਪੈਂਦੇ ਮੀਂਹ ਦੇ ਵਿੱਚ। ਦੋ ਕੁ ਵਜੇ ਦੀ ਵਾਰਦਾਤ ਆ ਨਾ ਵੀਰੇ ਇਹ, ਦੋ ਕੁ ਵਜੇ ਦੀ, ਤਾਂ ਦਿਨ ਚੜ੍ਹਤਾ ਬਾਈ।
ਹੂੰ ਹੂੰ
ਤਾਂ ਪ੍ਰਮਾਤਮਾ ਨੇ ਬਹੁਤ ਵੱਡੀ ਬਚਤ ਕਰੀ ਆ ਬਾਈ। ਪਿੰਡ ਇਸਨ ਇਸਨਪੁਰਾ, ਜ਼ਿਲ੍ਹਾ ਲੁਧਿਆਣਾ ਦੀ ਘਟਨਾ ਬਾਈ ਜੀ ਇਹ।
ਬਹੁਤ ਵੱਡੀ ਬਚਤ ਹੋਈ ਹੈ।
ਆਹ ਦੇਖੋ, ਆਹ ਜਮਾਂ ਹੀ ਪਾੜਦਾ ਬਾਈ।
ਆਹ ਅੰਦਰਲੀ ਸਾਈਡ ਤੋਂ ਦਿਖਾ ਸਕਦੇ ਹੋ, ਆਹ ਦਿਖਾ ਸਕ ਆਹ ਦਿਖਾ ਸਕਦੇ ਹੋ ਅੰਦਰਲੀ ਸਾਈਡ ਤੋਂ
ਜੇ ਕਿਤੇ ਇਹੀ ਰੱਬ ਨਾ ਕਰੇ, ਆਹ ਦੇਖ ਲਓ, ਆਹ ਸਾਰੀ ਇੱਧਰ ਵੀ ਤੇੜਨੇ ਬਾਈ। ਆਹ ਜਾਣ ਕੇ ਕਹਿਣ ਦਾ ਭਾਵ ਆ ਸਾਰਾ ਜੰਗਲਾ ਬਾਈ, ਸਾਰਾ ਪਾੜ ਕੇ ਰੱਖਤਾ ਹੈ।
ਸਾਰਾ ਜਿਵੇਂ ਜਿਵੇਂ
ਤਾਂ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਮੇਰੇ ਸਾਰੇ ਭਰਾ ਜਿੰਨੇ ਵੀ ਜੁੜੇ ਹੋਏ ਨੇ। ਤਾਂ ਸਾਹਮਣੇ ਬਾਈ ਆ ਗੁਰਦੁਆਰਾ ਪੈ ਜਾਂਦਾ, ਦੇਖ ਲਓ ਬਹੁਤ ਬੜੀ ਬਚਤ ਕਰੀ ਆ ਪ੍ਰਮਾਤਮਾ ਨੇ। ਜੇ ਕਿਤੇ ਇਹੀ ਬਾਈ ਆਲੇ ਦੁਆਲੇ ਬਿਜਲੀ ਪੈ ਜਾਂਦੀ ਤਾਂ ਪਿੰਡ 'ਚ ਬਹੁਤ ਬੜਾ ਨੁਕਸਾਨ ਹੋ ਸਕਦਾ ਸੀਗਾ।
ਥੱਲਿਓਂ ਪੱਖਿਆਂ ਦੇ ਵੀ ਜਿਹੜੇ ਆਪਾਂ ਕਵਰ ਕਰਨ ਦੇ ਲਈ ਲੱਗੇ ਹੁੰਦੇ ਆ ਨਾ ਲਾਈਟਾਂ, ਸੌਰੀ, ਪੱਖਿਆਂ ਦਾ ਜਿੱਥੋਂ ਆਪਾਂ ਕਵਰ ਕਰਨ ਦੇ ਲਈ ਉਹ ਲੱਗੇ ਨਹੀਂ ਹੁੰਦੇ ਏਡੇ ਏਡੇ ਪਲਾਸਟਿਕ ਦੇ, ਉਹ ਵੀ ਕੱਢਤੇ ਥੱਲੇ ਆ ਛੱਤ ਦੇ, ਤੇ ਲਾਈਟਾਂ ਵੀ ਕੱਢਤੀਆਂ ਜਿਹੜੀਆਂ ਛੱਤ ਦੇ ਵਿੱਚ ਲਾਈਟਾਂ ਲੱਗੀਆਂ ਹੁੰਦੀਆਂ ਨੇ, ਲਾਈਟਾਂ ਥੱਲੇ ਕੱਢਤੀਆਂ।
ਹਾਂਜੀ ਹਾਂਜੀ ਬਾਈ ਜੀ। ਹਾਂਜੀ ਵੀਰੇ। ਅੱਛਾ, ਜਮੇ ਟੁੱਟ ਤੋੜਤੀਆਂ ਅੰਦਰੋਂ ਬਾਈ, ਥੱਲੇ ਸੁੱਟਤੀਆਂ ਹੈ।
ਨਹੀਂ, ਕੱਢ ਕੇ ਥੱਲੇ ਲਮਕਾ, ਹਾਂ, ਕੱਢ ਕੇ ਥੱਲੇ।
ਤਾਂ ਦੇਖ ਲਓ ਜੀ, ਪ੍ਰਮਾਤਮਾ ਨੇ ਬਹੁਤ ਬੜੀ ਬਚਤ ਕਰੀ ਆ। ਚਲੋ ਠੀਕ ਆ ਬਾਈ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਬਾਈ ਜੀ। ਚਲੋ ਠੀਕ ਆ ਵੀਰੇ, ਧੰਨਵਾਦ ਹੈ।